ਵੜ ਗਿਆ ਸੀਗਾ, ਉਹ ਪਰਲੇ ਤੇ ਟੁੱਟ ਗਏ ਬੈੱਡ ਸਾਰੇ, ਫਰਨੀਚਰ ਤਾਂ ਸਾਰਾ ਹੀ ਖਰਾਬ ਹੋ ਗਿਆ।
ਛੱਤਾਂ ਤੱਕ ਪਾਣੀ ਪਿਆ ਸੀ।
ਹਾਂਜੀ ਹਾਂਜੀ, ਮਾੜਾ ਜਿਹਾ ਨੀਵਾਂ ਰਹਿ ਗਿਆ ਸੀਗਾ।
ਆਹ ਦੇਖ ਸਕਦੇ ਹੋ ਤੁਸੀਂ ਜ਼ਿਲ੍ਹਾ ਗੁਰਦਾਸਪੁਰ ਕੋਰੀਡੋਰ, ਕਰਤਾਰਪੁਰ ਕੋਰੀਡੋਰ।
ਅੱਜ ਤੋਂ 5 ਦਿਨ ਪਹਿਲਾਂ ਬਹੁਤ ਪੁਰਾਣੇ ਹਾਲਾਤ ਮਾੜੇ ਸੀਗੇ, ਹੁਣ ਪਾਣੀ ਦਾ ਨਿਕਾਸ ਹੋ ਗਿਆ, ਨਿਕਲ ਗਿਆ ਪਾਣੀ ਅੱਗੇ।
ਕਿੱਥੇ ਕਿੱਥੇ ਵਗ ਦੀ ਪਾਣੀ?
ਫਿਰ ਇਹ ਸਮਾਨ ਸਮੂਨ ਕਿੱਥੇ ਉੱਤੇ ਇਹ ਸਮਾਨ ਕੱਢ ਲਿਆ?
ਹੇਠਾਂ ਉੱਪਰ ਕਰਕੇ ਰੱਖਿਆ ਸੀਗਾ ਤੇ ਡਿੱਗ ਗਿਆ, ਤੇ ਜਦੋਂ ਮੈਂ ਘਰ ਆਈ ਤੇ ਦਰਵਾਜ਼ਾ ਖੋਲਿਆ ਤੇ ਸਮਾਨ ਸਾਰਾ ਥੱਲੇ ਤੇ ਮੇਰੀਆਂ ਤਾਹਾਂ ਨਿਕਲ ਗਈਆਂ। ਮੈਂ ਇੰਨਾ ਰੋਈ, ਇੰਨਾ ਰੋਈ ਆਣ ਕੇ ਜਦੋਂ
ਉਹ ਕੋਈ ਨੀ ਪੁੱਤ, ਜਾਨ ਚਾਹੀਦੀ ਹੈ, ਤੁਸੀਂ ਇਹਦੀ ਪਰਵਾਹ ਨਾ ਕਰੋ।
ਪ੍ਰਧਾਨ ਜੀ, ਕਣਕ ਵਾਲੇ ਭੜੋਲੇ ਫਟ ਗਏ ਆ, ਫੁੱਲ ਗਏ ਕਣਕ ਨਾ, ਉਹ ਭੜੋਲੇ ਫਟ ਗਏ ਆ, ਕਣਕ ਵਾਲੇ ਭੜੋਲੇ।
ਇਹਨਾਂ ਦੇ ਬੀਬੀਆਂ ਨੇ ਘਰ
ਕਿੰਨੇ ਦਿਨ ਬਾਅਦ ਆਏ ਘਰੋਂ?
ਤੇ ਜੇ ਚੌਥੇ ਚੌਥੇ ਦਿਨ ਆਏ ਸੀਗੇ ਆਪਾਂ। ਜਦੋਂ ਵੀ ਆਈ ਤੇ ਦਰਵਾਜ਼ਾ ਖੁੱਲਿਆ ਨਾ, ਸਾਰਾ ਹੀ ਸਮਾਨ ਥੱਲੇ ਡਿੱਗਾ।
ਤੇ ਇੰਨੇ ਇੰਨੇ ਪਾਣੀ ਨਾਲ ਤਾਂ ਫਿਰ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਆਪਾਂ ਘਰੇ ਹੀ ਰਹਿ ਗਏ, ਸਮਾਨ ਚੁੱਕਦੇ ਰਹਿ ਗਏ। ਸਾਡੇ ਇੰਨਾ ਇੰਨਾ ਪਾਣੀ ਆ ਗਿਆ ਨਾ, ਆਪਾਂ ਵੀ ਲੱਕੜ ਦੀ ਬੋਰੀ ਉਹਦੇ ਨਾਲ ਹੀ ਆਪਾਂ ਨਿਕਲ ਕੇ ਕੋਠੇ ਤੇ ਗਏ ਹਾਂ। ਬੜੇ ਔਖੇ ਆਪਾਂ ਨਿਕਲੇ ਬਾਬਾ।
ਛੋਟੇ ਛੋਟੇ ਬੱਚੇ ਆ, ਹੁਣ ਗਾਂਹ ਫੀਸਾਂ
ਪ੍ਰਧਾਨ ਜੀ, 88 ਦੇ ਹੜ੍ਹ ਤੋਂ ਬਾਅਦ
ਆਹ ਕੋਈ
ਨਹੀਂ, ਕੁਛ ਨਹੀਂ ਸੀ ਹੈਗਾ ਸਾਡੇ ਕੋਲ, ਕੋਈ ਡੰਗਰ ਨਹੀਂ ਸੀ ਹੈਗਾ।
ਆ ਇਹਨਾਂ ਦੇ ਘਰ ਦੀ ਤੇ ਵੀਡੀਓ ਆ, ਇੰਨਾ ਪਾਣੀ ਆ।
ਜਿਹੜਾ ਦਿਖਦਾ ਜਾਂ ਨਹੀਂ ਕਿੰਨੇ ਉੱਚਾ ਪਾਣੀ।
ਹੁਣ ਵੀ ਸੇਵਾ ਵਾਲੇ ਸਾਨੂੰ ਬੈੱਡ ਦੇ ਗਏ, ਬਸ ਉਹੀ ਆ ਸਾਡੇ ਕੋਲ। ਇੱਕ ਬਹਿਣ ਜੋਗੀ ਜਗ੍ਹਾ ਨਹੀਂ ਹੈਗੀ, ਚੀਜ਼ ਨਹੀਂ ਸੀ ਹੈਗੀ।
ਇਹ ਸਮਾਨ
ਇੱਦਾਂ ਹੀ ਭਾਈ ਸਾਡੇ ਕਰਦਾ ਤੁਰਦਾ।
ਪਾਣੀ ਬੜੀ ਜਲਦੀ ਆ ਗਿਆ, ਨਿਕਲਣ ਦਾ ਇਹਨਾਂ ਨੂੰ ਮੌਕਾ ਹੀ ਨਹੀਂ ਮਿਲਿਆ ਇੱਥੋਂ। ਬਸ ਆਪ ਹੀ ਭੱਜੇ ਸਮਾਨ।
ਉਹ ਜਿਹੜੇ ਉਹ ਹਰਿਆਣੇ ਵਾਲੇ ਸਾਥੀ ਨੇ, ਉਹਨੂੰ ਬੁਲਾਇਓ ਮਾੜਾ ਜਿਹਾ। ਉਹ ਕਹਿੰਦੇ ਸੀ ਵੀ ਅਸੀਂ ਉਹੋ ਜਿਹਾ ਘਰ ਦੇਖਣਾ ਜਿਹੜੇ
ਆਪਾਂ ਕੋਠੇ ਤੇ ਚੜ ਗਏ। ਮੈਂ ਕਿਹਾ ਸਾਡੀਆਂ ਛੱਤਾਂ ਨਾ ਡਿੱਗ ਪੈਣ ਕਿਤੇ, ਛੱਤਾਂ ਕੱਚੀਆਂ ਸੀਗੀਆਂ। ਮੈਂ ਕਿਹਾ ਕਿਤੇ ਛੱਤਾਂ ਨਾ ਡਿੱਗ ਪੈਣ।
ਆ ਇੱਥੋਂ ਦੀ ਵੀਡੀਓ ਆਖੋ, ਇੰਨਾ ਇੰਨਾ ਪਾਣੀ ਆ ਬਾਹਰ ਆ ਦਰਵਾਜ਼ੇ ਦੇ ਨਾਲ।
ਭੈਣੇ, ਡੰਗਰ ਪਸ਼ੂ ਵੀ ਦੀ ਉਰੇ ਕੋਈ?
ਨਹੀਂ, ਡੰਗਰ
ਡੰਗਰ ਇਹਨਾਂ ਕੋਲ ਹੈ?
ਇਹਨਾਂ ਨੇ ਨਹੀਂ ਰੱਖੇ, ਅਗਲੇ ਘਰ ਵਾਲਿਆਂ ਦੇ ਹੈਗੇ ਦੋਵਾਂ ਦੇ।
ਦੂਜੇ ਘਰ ਵਾਲੇ ਦੇ। ਚੱਲਣਾ ਫਿਰ ਹੁਣ?
ਚੱਲ ਵੜਾਂਗੇ ਮਹਾਂਵੀਰ, ਉੱਥੇ ਤਾਂ ਕਰ ਲਵਾਂਗੇ।
ਇੱਥੇ ਤਾਂ ਹੁਣ ਆਹ ਨੁਕਸਾਨ ਦੇਖੋ ਕਿੰਨਾ ਹੋਇਆ ਇਹਨਾਂ ਦਾ, ਬਹੁਤ
ਕਹਿੰਦੇ ਉਹ ਭੈਣੋ, ਕੋਈ ਗੱਲ ਨਹੀਂ ਹੈਗੀ।
ਸਾਰਾ ਕੁਝ ਹੀ ਰੁੜ ਗਿਆ।
ਨਹੀਂ, ਕੁਝ ਨਹੀਂ ਹੈਗਾ, ਕੋਈ ਗੱਲ ਨਹੀਂ। ਜਦੋਂ ਕੋਈ ਜ਼ਿੰਦਗੀ ਹੈਗੀ, ਸਭ ਕੁਝ ਬਚਾ ਲਾਂਗੇ।
ਜ਼ਿੰਦਗੀ ਬਚ ਗਈ, ਸਭ ਕੁਝ ਸਭ ਕੁਝ ਬਣ ਗਿਆ, ਸਾਰਾ ਕੁਝ ਬਣਾ ਲਾਂਗੇ।
ਅਗਲੇ ਪਾਸੇ ਆਓ।
ਜ਼ਿੰਦਗੀ ਜਦੋਂ ਜ਼ਿੰਦਗੀ ਹੈਗੀ, ਸਾਰਾ ਕੁਝ
ਪੰਜਾਬ ਤੁਹਾਡੇ ਨਾਲ ਖੜਾ ਹੈ, ਹਰਿਆਣਾ ਤੁਹਾਡੇ ਨਾਲ ਖੜਾ ਹੈ, ਰਾਜਸਥਾਨ ਤੁਹਾਡੇ ਨਾਲ ਖੜਾ ਹੈ।
ਪਾਇਆ ਗਿਆ ਤੇ ਮੈਂ ਸਮਾਨ ਦੋਰੇ ਕਿੱਥੋਂ ਲੈਣਾ ਇੰਨਾ?
ਸਾਰੇ ਕੋਈ ਨਹੀਂ, ਕੋਈ ਨਹੀਂ।
ਨਹੀਂ, ਕੋਈ ਨਹੀਂ।
ਲੋਕ ਆ ਤੁਹਾਡੇ ਨਾਲ ਸਾਰੇ।
ਦੇਖੋ, ਜੇ ਜਾਨ ਬਚ ਗਿਆ ਤਾਂ ਸਭ ਕੁਝ ਬਚ
ਸਭ ਕੁਝ ਬਚ ਗਿਆ ਆਪਣਾ ਹੈ।
ਜੇ ਬੰਦਾ ਜਿਉਂਦਾ ਤਾਂ ਸਾਰਾ ਕੁਝ ਬਣਾ ਲੂਗਾ, ਬੰਦੇ ਦਾ ਘਾਟਾ ਨਹੀਂ ਪੂਰਾ ਹੁੰਦਾ।
ਸਰਕਾਰ ਦਾ ਮਾਣ ਤੇ
ਇਹ ਤਾਂ ਸਮਾਨ ਤਾਂ ਆਪਾਂ ਹੁਣ ਭੁੱਲ ਜਾਣਾ। ਇਹ ਤਾਂ ਲੋਕਾਂ ਕਰਦੀ ਆ।
ਕਰਦੇ ਨੇ ਘਰ ਦੀ ਆ ਸਾਰੇ ਲੋਕ।
ਆਪਣੇ ਹਰਿਆਣੇ ਤੋਂ 600 ਕਿਲੋਮੀਟਰ ਚੱਲ ਕੇ ਆਏ ਆ ਬੰਦੇ ਨੂੰ ਪਿੱਛੇ ਖੜੇ ਪਾਣੀ ਦੇ
ਦੇਖੋ, ਸਾਡੀ ਸਕੀਮ ਗਾਹਾਂ ਚ ਕਣਕ ਬੀਜਣ ਦਿੱਕਤ ਐ ਨਹੀਂ ਹੈਗਾ ਵੀ ਅੱਜ ਆ ਕੇ ਤੇ ਭਾਈ ਮੂੰਹ ਉੱਤੇ ਫੋਟੋਆਂ ਲਾਉਣ।
ਆਪਾਂ ਧੁਰ ਤੱਕ ਮਦਦ ਕਰਾਂਗੇ ਜਿੰਨੀ ਵੀ ਹੋਊਗੀ ਲੋਕਾਂ ਨੂੰ।
ਨਾਲੇ ਅਸੀਂ ਕਿਹੜਾ ਵੋਟਾਂ ਬਣਾਉਣ ਆਇਆ, ਨਾਲ ਆਇਆ ਸੀ ਤਾਂ
2-2.5 ਮਹੀਨੇ ਲਗਾਤਾਰ ਪੂਰਾ ਪੈਰ ਧਰਾ ਨੀ ਨਾ ਘਰਾਂ 'ਚ ਹੁੰਦਾ। ਇਹ ਸਾਰੇ ਜਥੇਬੰਦੀ ਨਾਲ ਆ ਤੁਹਾਡੇ।
ਹੌਸਲਾ ਰੱਖੋ।
ਪਰਵਾਹ ਨਾ
ਅਸੀਂ ਲੋਕਾਂ
ਹੌਸਲੇ ਨਾਲ
ਬੱਚਿਆਂ ਆਪਣੇ ਨਾਲ ਆ, ਬਾਅਦ ਵਿੱਚ ਸਾਨੂੰ ਫੋਨ ਕਰੀ ਜਾਂਦੇ, ਦੱਸੋ ਕਿੱਥੇ ਕੀ ਕਰਨਾ ਹੈ। ਐਨੀ ਗੱਲ ਹੈ।
ਕੋਈ ਨਹੀਂ।
ਬੇਟੇ, ਕੋਈ ਚਾਹ ਪਾਣੀ ਦੀ
ਨਹੀਂ।